ਦੀਨਾਨਗਰ ਹਮਲਾ ਹੋਇਆ ਇੱਥੇ ਸ਼ੀਦੀਆਂ ਹੋਈਆਂ ਆਏ ਸੀ ਦੁਸ਼ਮਣ ਤੋਂ ਦੇਸ਼ ਤੋਂ ਮੈਂ ਪਾਰਲੀਮੈਂਟ ਸੀ ਉਸ ਵੇਲੇ ਫਨੋ ਯਕੀਨ ਨਹੀਂ ਹੋਣਾ ਜਿਹੜੀ ਗੱਲ ਮੈਂ ਦੱਸਣ ਲੱਗਿਆ ਦੀਨਾਨਗਰ ਹਮਲਾ ਹੋਇਆ ਸਾਡੇ ਨੌਜਵਾਨ ਮੁੰਡੇ ਦੋ ਐਸਪੀਓ ਸੀ ਕੇ ਡੀਐਸਪੀ ਸੀ ਸ਼ਹੀਦ ਹੋ ਗਏ ਪਰ ਉਹਨਾਂ ਨੂੰ ਵੀ ਮਾਰ ਮੁਕਾਇਆ ਜਿਹੜੇ ਹਮਲਾ ਕਰਨ ਆਏ ਸੀ ਦੇਸ਼ ਤੇ ਕੁਡ ਯੂ ਬਲੀਵ ਥੈਟ ਕੀ ਤੁਸੀਂ ਯਕੀਨ ਕਰ ਸਕਦੇ ਹੋ ਮੈਂ ਉਸ ਵੇਲੇ ਸਾਡੀ ਪਾਰਟੀ ਜਿਹੜੀ ਉਹ ਮੁੱਖ ਵਿਰੋਧੀ ਪਾਰਟੀ ਸੀ ਤੇ ਮੈਂ ਐਮਪੀ ਸੀ ਇੰਡੀਆ ਗਵਰਨਮੈਂਟ ਨੇ ਸੈਂਟਰ ਨੇ ਡਿਫੈਂਸ ਨੇ ਸਾਢੇ 7 ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਦੀਦਣਾ ਨਗਰ ਅਸੀਂ ਪੈਰਾਮਿਲਟਰੀ ਫੋਰਸਸ ਭੇਜੀਆਂ ਸੀ ਉਹ ਉਹਨਾਂ ਦੇ ਪੈਸੇ ਨੇ ਸਾਢੇ 7 ਕਰੋੜ ਰੁਪਇਆ ਦਿਓ ਕਿਉਂਕਿ ਅਸੀਂ ਤੁਹਾਡੇ ਪੈਰਾਮਿਲਟਰੀ ਫੋਰਸ ਤੇ ਜੀ ਸੀ ਤੁਹਾਡੇ 'ਤੇ ਹਮਲਾ ਹੋਇਆ ਸੀ ਮੈਂ ਸਾਧੂ ਸਿੰਘ ਜੀ ਮੇਰੇ ਨਾਲ ਸੀ ਉਸ ਵੇਲੇ ਅਸੀਂ ਚਿੱਠੀ ਲਿਖੀ ਜੋਫ੍ਰੀਡ ਕੋਰਟ ਐਮ ਪੀ ਸੀ ਕੀ ਜੀ ਐਂ ਕਰੋ ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ 22 ਕਰੋੜ ਰੁਪਇਆ 6 ਮਹੀਨੇ ਬਾਅਦ ਦੇਣਿਓ 5 ਕਰੋੜ ਰੁਪਇਆ ਸਾਲ ਦਾ ਸਾਡੇ ਡੂੜ ਸਾਲ ਦੇ ਪੈਸੇ ਕੱਟ ਲਓ ਜੀ ਸਾਡੇ 7 ਕਰੋੜ ਰੁਪਇਆ ਲੈ ਲਓ ਸਾਥੋਂ ਮੈਂ ਕਿਹਾ ਰਾਜਨਾਥ ਸਿੰਘ ਜੀ ਉਹ ਮੰਤਰੀ ਰਾਜਨਾਥ ਜੀ ਮੈਨੂੰ ਇਹ ਦੱਸੋ ਹਮਲਾ ਦੀਨਾ ਨਗਰ ਕਰਨਾ ਐਸੀ ਉਹ ਤਾਂ ਦਿੱਲੀ ਤੇ ਹਮਲਾ ਕਰਨਾ ਐਸੀ ਦੀਨਾ ਨਗਰ ਤਾਂ ਮਾਰੇ ਨੇ ਅਸੀਂ ਨਾਲੇ ਤਾਂ ਅਸੀਂ ਮਰ ਗਏ ਅਸੀਂ ਆਪਣੇ ਸੀਨੇ ਟਾਲੇ ਮੂਹਰੇ ਨਾਲੇ ਤੁਸੀਂ ਪੈਸੇ ਮੰਗਦੇ ਹੋ ਸਾਨੂੰ ਕਿਰਾਏ ਤੇ ਦਿੰਨੇ ਹੋ ਮਿਲਟਰੀ ਸਾਡੇ ਮੁੰਡੇ ਹੀ ਤਾਂ ਭਰਤੀ ਨੇ ਸਾਡੇ ਹੀ ਮੁੰਡੇ ਸਾਨੂੰ ਹੀ ਕਿਰਾਏ ਤੇ ਦਿੰਨੇ ਹੋ ਸਾਡੇ 7 ਕਰੋੜ ਦਾ ਬਿੱਲ ਉਹ ਕਹਿੰਦਾ ਗੱਲ ਗਾਹਾਂ ਗੱਲ ਨਾ ਕਰੀ ਬਸ ਚੁੱਪ ਚੁੱਪ ਕਰ ਜਾ ਮaaf ਕਰ ਦਿੰਦਾ ਅੱਜ ਵੀ ਇਹੀ ਰੂਲ ਹੈ ਰੂਲ ਹੈ ਜੇ ਸੈਂਟਰ ਤੋਂ ਕੋਈ ਫੋਰਸ ਬੁਲਾਉਣੀ ਹੈ ਇੱਥੇ ਅਫਸਰ ਖੜੇ ਹੋਣਗੇ ਭਰਗਤ ਸਾਹਿਬ ਹੈਗੇ ਨੇ ਜੇ 7 ਦਿਨਾਂ ਤੋਂ ਬਾਅਦ ਆਪਾਂ ਨੇ ਕੋਈ ਪੈਰਾਮਿਲਟਰੀ ਫੋਰਸ ਬੁਲਾਉਣੀ ਹੋਵੇ ਭਰਗਤ ਸਾਹਿਬ ਉਸ ਤੋਂ ਬਾਅਦ ਕਿੰਨਾ ਪੈਸੇ ਮੰਗਦੇ ਆ ਆਪਣੇ ਤੋਂ ਇੱਕ ਕਰੋੜ ਰੁਪਏ ਪਰ ਡੇ ਹਫਤੇ ਤੋਂ ਬਾਅਦ ਇਹ ਰੱਖਣੀ ਹੈ ਪੈਰਾਮਿਲਟਰੀ ਜਾਂ ਕੋਈ ਨੀਮ ਫੌਜੀ ਦਲ ਇੱਥੇ ਕੁਝ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਹੈ ਹਫਤਾ ਫਰੀ ਹੈ ਉਸ ਤੋਂ ਬਾਅਦ 1 ਕਰੋੜ ਰੁਪਇਆ ਪਾ ਦੇ ਮੈਂ ਅਫਸਰ ਨੂੰ ਬੁਲਾਇਆ ਮੈਂ ਕਿਹਾ ਪਾਏ ਕਰਿਆ ਕਰਾਂਗੇ 6 ਦਿਨਾਂ ਬਾਅਦ ਵਾਪਸ ਭੇਜ ਦੇਵਾਂਗੇ ਤੁਹਾਨੂੰ ਇੱਕ ਦਿਨ ਉੱਥੇ ਚਲੇ ਜਾਣਗੇ ਫੇਰ ਫੇਰ ਹਫਤਾ ਬੁਲਾ ਲਓ

Das